ਹਾਂਜੀ ਦੋਸਤੋ, ਆਪਾਂ ਖੜ੍ਹੇ ਹਾਂ ਮਨੀ ਮਾਜਰਾ ਕਾਰ ਮਾਰਕੀਟਿੰਗ ਦੇ ਵਿੱਚ। ਗੱਡੀ ਲੈਂਦੇ ਆਪਾਂ ਕੋਈ। ਗੱਡੀ ਦੇਖ ਵੀ ਲਈ, ਲੈ ਵੀ ਲਈ, ਆਹ ਲੈ ਲਈ i20 6464 number ਹੀ ਬਹੁਤ ਲੱਕੀ ਹੈ। ਹੁਣ ਇਹਦੀ ਟਰਾਈ ਲੈ ਕੇ ਆਉਣੇ ਆ। ਗੱਡੀਆਂ ਹੋਰ ਵੀ ਦੇਖੀਆਂ ਨੇ, ਵੈਸੇ ਤਾਂ ਸੌਦਾ ਜਿਹਾ ਹੋਇਆ ਹੀ ਪਿਆ ਸਾਡਾ। ਬਾਕੀ ਦਿਖਾਉਣੇ ਆ ਤੁਹਾਨੂੰ ਟਰਾਈ ਲੈ ਕੇ। ਹੈਂ ਜੀ, ਆਹ ਲੰਘਾਵਾਂਗੇ ਗੱਡੀ, ਟਰਾਈ ਲਵਾਂਗੇ ਜੀ।
ਕਿਹਨੇ ਨਿਕਾਲਣੀ?
ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਖੜੀਆਂ ਨੇ। ਆ ਗਏ। ਹਾਂ, ਤੇਰਾ ਕਾਰਡ ਹੈਗਾ ATM ਹੈ?
ਉਹ ਕਹਿੰਦਾ ਮੈਂ ਗੂਗਲ ਪੇ ਤੋਂ ਚਲਾਉਂਦਾ।
ਉਹ ਫਿਰ ਤੇਰੇ ਵਾਲੇ ਚ ਨਹੀਂ ਲਾਉਣੇ ਆਪਾਂ, ਉਹ ਤੇਰੇ ਵਾਲੇ ਨਹੀਂ ਕਰਦੇ। ਫਿਰ ਕੋਈ ਨਾ, ਦੇਖਦੇ ਹਾਂ। ਲਓ ਜੀ, ਟਰਾਈ ਲੈ ਲਈਏ ਗੱਡੀ ਦੀ। ਪਹਿਲਾਂ ਕਰੇਟਾ ਦੇਖਦੇ ਸੀਗੇ, ਕਰੇਟਾ ਦੀ ਵੀ ਚੱਲੀ ਜਾਂਦੀ ਹੈ ਗੱਲ, ਇੱਥੇ ਖੜ੍ਹੀ ਸੀ। ਦੋ ਗੱਡੀਆਂ ਦੀ ਚੱਲੀ ਜਾਂਦੀ ਹੈ ਗੱਲ, ਇਹ ਤੇ ਸਾਡਾ ਸੌਦਾ ਵਾਂਗੂ ਹੀ ਹੋਣ ਵਾਲਾ। ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ। ਦੇਖੋ, ਜਮਾਂ ਨਵੀਆਂ ਵਰਗੀਆਂ ਖੜੀਆਂ। ਸਾਡੀ ਮੰਗ ਸੀਗੀ ਕਰੇਟਾ ਦੀ ਤੇ ਜਾਂ i20 ਹੋਵੇ। ਆਹ ਸਾਡੀ ਕਰੇਟਾ ਦੀ ਇਹਦੇ ਨਾਲ ਗੱਲ ਚੱਲਦੀ ਹੈ। ਇਹ 16 ਮਾਡਲ ਹੈ ਤੇ 7,40,000 ਡਿਮਾਂਡ ਕਰਦੇ ਆ। ਅਸੀਂ ਤੇ ਰੁਪਈਆ 6 ਲੱਖ ਲਾਤਾ। ਬਾਕੀ ਦੇਖਦੇ ਆ ਕਿ ਜਿਹੜੀ ਹੋਈ ਕਰਮਾਂ 'ਚ ਕਿਹੜੀ ਆਉਂਦੀ ਹੈ। ਨੰਬਰ ਇਹਦਾ ਵੀ ਬਹੁਤ ਵਧੀਆ, ਕਰੇਟਾ ਦਾ ਵੀ। ਇਹ ਟੌਪ ਮਾਡਲ ਹੈ। ਜਾਂ ਉਹ ਫਿਰ i20 ਦੇਖੀਏ ਜਾਂ ਇਹ ਦੇਖੀਏ, ਦੋਨਾਂ ਚੋਂ ਜਿਹੜੀ ਜੱਚ ਗਈ ਉਹੀ ਲੈ ਲਾਂਗੇ। ਵੈਸੇ ਮੈਨੂੰ ਲੱਗਦਾ ਵੀ i20 ਤੇ ਸਾਡਾ ਜ਼ਿਆਦਾ ਡਿਮਾਂਡ ਜਾਊ, ਉਹ ਜਾਊਗਾ। ਦਿਲ ਉਹ ਤੇ ਵੱਧ ਹੈ, ਗੱਡੀ ਬਹੁਤ ਸਾਫ਼ ਵਾਲੀ ਹੈ। ਉਹ ਹੈਗੀ 18 ਮਾਡਲ, 19 ਦੀ ਰਜਿਸਟਰਡ ਹੈ, 18/19। ਲੈ ਗਏ ਗੱਡੀ ਉਹ? ਟਰਾਈ ਲੈਣ ਲਵਾ ਕੇ ਉਹ ਲੰਘ ਗਏ। ਚੱਲ ਲੈ ਲੈਂਦੇ ਟਰਾਈ ਉਹਨਾਂ ਨੂੰ, ਫਿਰ ਇਹਦੀ ਲਵਾਂਗੇ ਕਰੇਟਾ ਦੀ ਟਰਾਈ ਉਹ ਤੋਂ ਬਾਅਦ। ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਖੜੀਆਂ ਨੇ ਮਨੀ ਮਾਜਰਾ। ਇੱਕ ਤਾਂ ਨੰਬਰ ਦਾ ਲੋਕਲ ਦਾ ਇੱਥੇ ਹੋ ਜਾਂਦਾ, ਹਰਿਆਣਾ ਦਾ ਨੰਬਰ ਜਾਂ ਚੰਡੀਗੜ੍ਹ ਨੰਬਰ ਹੀ ਵੱਧ ਨੇ। ਆਪਣੇ ਲਈ ਤਾਂ ਚੰਡੀਗੜ੍ਹ ਨੰਬਰ ਹੀ ਹੈ ਸਾਰਾ। ਜਿਹੜੀ ਉਹ ਦੇਖੀ, ਟਰਾਈ ਲੈਣ ਗਏ ਨੇ। ਦੇਖੋ, ਬਹੁਤ ਵੱਡਾ ਬਾਜ਼ਾਰ ਹੈ ਇਹ।
कहाँ पे?
ਉਹ ਲੰਘ ਗਏ, ਇੱਧਰ ਦੀ ਆਉਣਗੇ, ਆਪਾਂ ਰੋਡ ਤੇ ਚੱਲਦੇ ਹਾਂ ਮੂਹਰੇ, ਦੇਖਾਂਗੇ ਤੋਰ ਗੱਡੀ ਦੀ ਕੈਸੀ ਹੈ।
ਗੱਡੀ ਲੈਣੀ ਹੋਵੇ ਤਾਂ ਇੱਥੋਂ ਹੀ ਲਵੇ, ਮਲੋਟ ਮਲਾਟ ਤਾਂ ਕੋਈ ਫਾਇਦਾ ਨਹੀਂ। ਇੱਧਰ ਲਿਆਉਣਗੇ ਗੱਡੀ ਉਹ। ਆਪਾਂ ਰੋਡ ਤੇ ਦੇਖਦੇ ਆ ਕਿਹੋ ਜਿਹੀ ਚਾਲ ਆ ਗੱਡੀ ਦੀ। ਆਉਣ ਦੇ ਉਹਨਾਂ ਨੂੰ, ਇੱਧਰ ਹੀ ਫਿਰਦੇ ਆ ਹਲੇ। ਗੱਡੀ ਕੱਢਣੀ ਔਖੀ ਹੋ ਜਾਂਦੀ ਆ ਜਾਮ ਚੋਂ। ਬਹੁਤ ਵੱਡਾ ਬਾਜ਼ਾਰ ਆ ਬਈ। ਪਹਿਲਾਂ ਵੀ ਆਪਾਂ ਇੱਥੋਂ ਹੀ ਲਗਾਏ ਸੀਗੇ ਫਿਗੋ ਸਾਡੂ ਖਾਤਰ, ਹੁਣ ਵੀ ਇਹਨਾਂ ਨੇ ਲਈ ਆ, ਲੈਣੀ ਆ। ਆਪਾਂ ਵੀ ਦੇਖਾਂਗੇ ਉਦੋਂ ਬਾਅਦ ਫੇਰ। ਗੱਡੀ ਕਿੱਧਰ ਲੈ ਗਏ ਉਹ? ਮਤਲਬ ਅੰਦਰ ਨੂੰ ਲੈ ਗਏ ਮਾਰਕੀਟ 'ਚ। ਸੋਹਣੀਆਂ ਸੋਹਣੀਆਂ ਗੱਡੀਆਂ, 6-7 ਲੱਖ ਦੀ ਗੱਡੀ ਵਧੀਆ ਮਿਲ ਜਾਂਦੀ ਹੈ ਨਵੀਂ ਤੇ 10-15 ਲੱਖ ਲਾਉਣ ਨਾਲੋਂ। ਨਵਿਆਂ ਵਰਗੀਆਂ ਹੀ ਖੜੀਆਂ ਜਮਾਂ। ਇੱਕ ਆਪਾਂ ਇੱਧਰ ਦੇਖੀ ਸੀ ਨੋਵਾ, ਆਹ ਖੜੀ ਆ 18 ਮਾਡਲ। ਇਹ ਵੀ ਚੰਡੀਗੜ੍ਹ ਦੀ, 56 56 ਨੰਬਰ ਇਹਦਾ ਵੀ ਬਹੁਤ ਸੋਹਣਾ ਸੀਗਾ। ਇਹ ਆਪਣੀ ਰੇਂਜ ਤੋਂ ਬਾਹਰ ਲੰਘਦੀ ਸੀ ਥੋੜ੍ਹੀ। ਇਹ 12 ਤੇ 14 ਮੰਗਦੇ ਸੀ, 12 ਪੂਰਾਂ ਦੀ ਬਣਦੀ ਸੀ, ਪਰ ਆਪਾਂ ਇੰਨੇ ਪੈਸੇ ਲਾਉਣੇ ਨਹੀਂ। ਆਹ ਦੇਖੋ ਕੀ ਆ। ਅੰਦਰ ਲੈ ਗਏ ਮਾਰਕੀਟ ਚ ਟਰਾਈ ਲੈਂਦੇ ਲੈਂਦੇ। ਆਹ ਖੜੀ ਆ ਥਾਰ। ਬਹੁਤ ਸੋਹਣੀਆਂ ਗੱਡੀਆਂ ਖੜੀਆਂ। ਬਸ ਜਾਂ ਕਰੇਟਾ ਤੇ ਜਾਂ i20, ਦੋਨਾਂ ਚ ਪਟਾਕਾ ਹੁਣ ਪਾ ਦਿੰਦੇ ਆਪਾਂ। ਇਹਦੇ ਤਾਂ ਗੱਲ ਚੱਲੀ ਪਈ ਆ, ਇਹਦਾ ਤਾਂ ਰੇਟ ਬਣੀ ਗਿਆ। ਟਰਾਈ ਤੇ ਆ, ਦੇਖੋ ਜੇ ਪਾਸ ਹੁੰਦੇ ਆ, ਕਰਦੇ ਆ ਜਵਾਕ ਜੇ।
ਕਿਹੜੀ ਗੱਡੀ ਦੇ ਬਾਈ ਜੀ?
ਸਾਡੇ ਚੱਲੀ ਜਾਂਦੀ ਆ ਗੱਲ ਬਾਈ। ਇੱਥੇ ਬਹੁਤ ਦਲਾਲ ਫਿਰਦੇ ਆ ਇਹਨਾਂ ਦੇ। ਦੇਖੋ ਜਿਹੜੀ ਆਹ ਤੇਰੀ 15 ਮਾਡਲ, 845 ਰੇਟ ਲਿਖੇ ਇਹਦੇ।
ਗੱਡੀਆਂ ਬਹੁਤ ਸੋਹਣੀਆਂ ਖੜੀਆਂ ਯਾਰ। ਇਹ ਪਹਿਲੇ ਓਨਰ, ਫਸਟ ਓਨਰ ਹੀ ਹੈ ਵੀ। ਸਾਰੀ 74,000 ਚੱਲੀ ਹੋਈ ਹੈ ਗੱਡੀ। ਇਹ ਵੀ ਪਜਾਮਾ ਬੰਬ ਹੀ ਹੈ। ਚਲੋ ਠੀਕ ਆ, ਫਿਰ ਦੇਖਦੇ ਹਾਂ ਆਪਾਂ ਕਿਹੜੀ ਆਈ ਹਿਸਾਬ 'ਚ ਆਪਾਂ ਤੁਹਾਨੂੰ ਦੱਸਾਂਗੇ ਕਿਹੜੀ ਲਈ, ਉਹਦੇ ਬਾਰੇ ਆਪਾਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਲੈ ਆਉਂਦੇ ਟਰਾਈ ਜਵਾਕਾਂ ਨੂੰ, ਜਿਹੜੀ ਦਾ ਸੌਦਾ ਹੋਇਆ ਉਹਦੀ ਗੱਲਬਾਤ ਕਰਕੇ ਤੁਹਾਨੂੰ ਫਿਰ ਕਰਾਂਗੇ ਗੱਲ। ਓਕੇ।